ਫਿਫਥ ਐਨੂਅਲ ਮੈਂਟੀਕਾ ਫੁਲਕਾਰੀ ਤੀਆਂ ਦਾ ਮੇਲਾ ਹੋਣ ਜਾ ਰਿਹਾ ਸੈਟਰਡੇ ਅਠਾਈ ਜੂਨ ਨੂੰ ਠੀਕ ਗਿਆਰਾਂ ਵਜੇ, ਸਿਰਫ ਤੇ ਸਿਰਫ ਭੈਣਾਂ ਦੇ ਲਈ। ਦੇਰ ਸ਼ਾਮ ਤੱਕ ਚੱਲੇਗਾ ਇਹ ਮੇਲਾ। ਫ੍ਰੀ ਪਾਰਕਿੰਗ, ਫ੍ਰੀ ਡਰਿੰਕਸ, ਕੋਈ ਟਿਕਟ ਨਹੀਂ ਹੈ। Woodward Park, seven ten East Woodward Avenue, Manteca ਵਿਖੇ। ਜੀ ਹਾਂ, ਬੈਠਣ ਦਾ ਬਹੁਤ ਅੱਛਾ ਪ੍ਰਬੰਧ ਰਹੇਗਾ। ਗੀਤ, ਸੰਗੀਤ, ਗਿੱਧਾ, ਭੰਗੜਾ, ਸਕਿੱਟਾਂ, ਮਨੋਰੰਜਨ ਦੀਆਂ ਆਈਟਮਸ, ਖੁੱਲਾ ਗਿੱਧਾ, ਹੋਰ ਬਹੁਤ ਸਾਰੀਆਂ ਸਰਪ੍ਰਾਈਜ਼ ਆਈਟਮਸ ਦੇ ਨਾਲੋਂ ਨਾਲ ਪੰਜ ਗੋਲਡ ਦੀਆਂ ਮੁੰਦਰੀਆਂ ਖਾਦਮ ਹੁਸੈਨ ਜਿਊਲਰਸ ਦੇ ਵੱਲੋਂ ਰੈਫਲ ਦੇ ਵਿੱਚ, ਹੋਰ ਬੇਸ਼ੁਮਾਰ ਰੈਫਲਸ। ਹੁਮ ਹੁਮਾ ਕੇ ਪਹੁੰਚੋ। ਸੰਦੀਪ ਕੌਰ ਨੂੰ ਕਾਲ ਕਰੋ ਦੋ ਜ਼ੀਰੋ ਨੌਂ ਛੇ ਨੌਂ ਨੌਂ ਦੋ ਛੇ ਦੋ ਛੇ ਜਾਂ ਫਿਰ ਪ੍ਰਦੀਪ ਵੱਲ ਦੋ ਜ਼ੀਰੋ ਨੌਂ ਛੇ ਛੇ ਪੰਜ ਪੰਜ ਅੱਠ ਸੱਤ ਛੇ। ਭੁੱਲਣਾ ਨਹੀਂ ਹੈ, ਵੁੱਡਵਰਡ ਪਾਰਕ ਮਿੰਟੀਕਾ ਵਿਖੇ ਤੀਆਂ ਅਠਾਈ ਜੂਨ ਨੂੰ।
ਪੇਕਿਆਂ ਦੇ ਪ੍ਰਾਹੁਣਚਾਰੀ ਘੱਟ ਕਹਿੰਦਾ, ਰੋਟੀ ਨਹੀਂ ਖਾਂਦਾ, ਮੁਰਗਾ ਲਿਆਓ। ਨੀ ਫੇਰ ਤਾਂ ਲਿਆਤਾ ਹੋਣਾ ਮੁਰਗਾ। ਮੈਂ ਕਿਹਾ ਮੇਰੇ ਵੀਰੇ ਕਿਹੜਾ ਕਰਤੀ, ਪਹਿਲਾਂ ਉਹਨੂੰ ਮੁਰਗਾ ਬਣਾਇਆ, ਦੋਵੇਂ ਕੰਨ ਫੜਾ ਕੇ, ਫੇਰ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੋਨੂੰ ਗੰਡਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੋਨੂੰ ਗੰਡਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੋਨੂੰ ਗੰਡਾ ਖਾ ਕੇ।